D L news Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦਗਾਲ। ਅੱਜ ਅਸੀਂ ਪਹੁੰਚੇ ਹਾਂ ਘੱਗਾ, ਜਿੱਥੇ ਐਮਸੀ ਦੀ ਮਿਊਨਿਸਪਲ ਕਮੇਟੀ ਦੀ ਇਲੈਕਸ਼ਨ ਹੋ ਰਹੀ ਹੈ। ਮਾਹੌਲ ਸ਼ਾਂਤੀ ਪੂਰਵਕ ਵੋਟਾਂ ਪੈ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ, ਪ੍ਰਸ਼ਾਸਨ ਦਾ ਪੂਰਾ ਪ੍ਰਬੰਧ ਹੈ। ਬੜੇ ਅਮਨ ਅਮਾਨ ਨਾਲ ਜਿਹੜੇ ਲੋਕ ਹੈ ਇੱਥੇ ਵੋਟਾਂ ਪਾ ਰਹੇ ਨੇ। ਇਹ ਸਕੂਲ ਆਫ ਐਮੀਨੈਂਸ ਘੱਗਾ, ਜਿਸ ਦੇ ਵਿੱਚ ਬੂਥ ਬਣੇ ਹੋਏ ਨੇ ਤੇ ਜਿੱਥੇ ਵੋਟਾਂ ਪੈ ਰਹੀਆਂ ਨੇ ਤੇ ਬੜੀ ਸ਼ਾਂਤੀ ਨਾਲ ਲੋਕ ਵੋਟਾਂ ਪਾ ਰਹੇ ਨੇ। ਹਾਂਜੀ, ਕਿਵੇਂ ਦਾ ਮਾਹੌਲ ਹੈ? ਅੱਜ ਵੋਟਾਂ ਪੈ ਰਹੀਆਂ ਨੇ?
ਵਧੀਆ ਜੀ।
ਵਧੀਆ ਜੀ, ਸ਼ਾਂਤੀ ਨਾਲ ਪੈ ਰਹੀਆਂ ਨੇ?
ਬਹੁਤ ਸ਼ਾਂਤੀ ਨਾਲ ਪੈ ਰਹੀਆਂ ਨੇ ਜੀ।
ਠੀਕ ਹੈ ਜੀ। ਤੇ ਕੋਈ ਕਿਸੇ ਨਾਲ ਕੋਈ ਧੱਕਾ ਤਾਂ ਨਹੀਂ ਹੋ ਰਿਹਾ?
ਨਹੀਂ ਜੀ, ਨਹੀਂ, ਅਜੇ ਤੱਕ ਤਾਂ ਨਹੀਂ ਹੋ ਰਿਹਾ। ਅੱਗੇ ਅਜੇ ਤਾਂ ਹੋਇਆ ਨਹੀਂ ਜੀ ਕੋਈ।
ਠੀਕ ਹੈ ਜੀ। ਕੀ ਲੱਗਦਾ ਤੁਹਾਨੂੰ, ਕਿਹੜੀ ਪਾਰਟੀ ਜਿੱਤਣ ਵੱਲ ਜਾ ਰਹੀ ਹੈ?
ਹੁਣ ਇਹ ਤਾਂ ਆਉਣ ਵਾਲਾ ਟਾਈਮ ਹੀ ਦੱਸੂਗਾ ਜੀ।
ਠੀਕ ਹੈ ਜੀ।
ਲੱਗ ਜੂਗਾ ਜਦੋਂ ਪਟਾਕੇ ਪੈ ਗਏ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਇਸ ਟਾਈਮ ਇਹ ਬੂਥ ਨੰਬਰ ਪੰਜ, ਵਾਰਡ ਨੰਬਰ ਦਾ ਬੂਥ ਹੈ, ਜਿੱਥੇ ਕੁਝ ਤਲਖੀ ਹੋਈ ਸੀ। ਇੱਥੇ ਐਸਪੀਡੀ ਸਾਹਿਬ ਪਹੁੰਚੇ ਹੋਏ ਨੇ ਤੇ ਗੱਲ ਕਰਾਂਗੇ ਐਸਪੀਡੀ ਸਾਹਿਬ ਨਾਲ। ਹਾਂਜੀ ਹਾਂਜੀ ਸਰ, ਕੀ ਸਥਿਤੀ ਹੈ ਜੀ ਇੱਥੇ? ਘੱਗੇ ਆਏ ਹੋ ਤੁਸੀਂ ਇੱਥੇ?
ਇਲੈਕਸ਼ਨ ਪ੍ਰੋਸੈਸ ਚੱਲ ਰਿਹਾ ਜੀ ਪੀਸਫੁਲੀ।
ਹਾਂਜੀ ਹਾਂਜੀ
ਘੱਗਾ ਮਾਰਕੀਟ ਕਮੇਟੀ ਦੇ ਜੋ ਇਲੈਕਸ਼ਨ ਸੀਗੇ, ਉਹਦੇ 'ਚ ਡਿਊਟੀ ਲੱਗੀ ਸੀ।
ਹਾਂਜੀ
ਹਾਂ, ਉਹਦੇ 'ਚ ਸੁਪਰਵਿਜ਼ਨ ਕਰਨ ਆ ਰਹੇ ਆ ਤੇ ਇੱਥੇ ਡੀਐਸਪੀ ਸਾਹਿਬ, ਐਸਐਚਓ ਸਾਹਿਬ ਤੇ ਸਾਰੇ ਜਿਹੜੀਆਂ ਡਿਊਟੀਆਂ ਲੱਗੀਆਂ ਹੋਈਆਂ, ਉਹ ਚੈੱਕ ਕਰ ਰਹੇ ਆ।
ਠੀਕ ਹੈ ਸਰ, ਸਥਿਤੀ ਸਹੀ ਹੈ ਜੀ?
ਪੀਸਫੁਲ ਚੱਲ ਰਿਹਾ।
ਠੀਕ ਹੈ ਸਰ, thank you. ਅੱਜ ਇੱਥੇ ਐਸਡੀਐਮ ਸਾਹਿਬ ਪਹੁੰਚੇ ਨੇ, ਤੁਸੀਂ ਦੇਖ ਸਕਦੇ ਹੋ ਸਥਿਤੀ ਜਾਂ ਜਾਇਜ਼ਾ ਲੈਣ ਲਈ।
ਹਾਂਜੀ।
ਵਧੀਆ ਜੀ, ਕਾਫੀ ਉਤਸ਼ਾਹ ਹੈਗਾ ਵੋਟਰਾਂ ਦੇ ਵਿੱਚ ਤੇ ਜਿਹੜਾ ਪੋਲਿੰਗ ਸਟਾਫ ਹੈ ਉਹ ਵੀ ਨਿਰਪੱਖ ਹੋ ਕੇ ਆਪਣੀ ਡਿਊਟੀ ਕਰ ਰਿਹਾ ਹੈ। ਜਿਹੜੇ ਉਮੀਦਵਾਰ ਨੇ ਉਹ ਵੀ ਇੱਥੇ ਨੇ, ਆਪਦਾ ਵਾਚ ਕਰ ਰਹੇ ਕੋਈ ਬਾਹਰੀ ਬੰਦਾ ਨਾ ਹੋਵੇ। ਮੇਰੀ ਜਿਹੜੀ ਪੁਲਿਸ ਹੈਗੀ ਹੈ, ਉਹਨਾਂ ਨੂੰ ਜਿਹੜੀ ਪਹਿਲਾਂ ਹੀ ਹਦਾਇਤ ਹੋਈ ਵੀ ਹੈ ਵੀ ਬਾਹਰਲਾ ਕੋਈ ਬੰਦਾ ਆਏਗਾ ਨਹੀਂ, ਕਿ ਸਿਰਫ ਉਸੇ ਵਾਰਡ ਦਾ ਵੋਟਰ ਹੀ ਆਏਗਾ ਜੀ। ਤੇ ਉਮੀਦ ਹੈ ਵੀ ਵਧੀਆ ਹੋਏਗੀ ਜੀ, ਸੁੱਖ ਸ਼ਾਂਤੀ ਨਾਲ।
ਮਾਹੌਲ ਕਿਸ ਤਰ੍ਹਾਂ ਚੱਲ ਰਿਹਾ ਇਸ ਟਾਈਮ?
ਤੁਹਾਡੇ ਸਾਹਮਣੇ ਹੈ ਜੀ, ਬਿਲਕੁਲ ਸ਼ਾਂਤ ਹੈ ਮਾਹੌਲ।
ਕਿੰਨੇ ਪਰਸੈਂਟ VOTING ਹੋ ਗਈ ਹੁਣ ਤੱਕ?
ਪੰਜਾਹ ਪਰਸੈਂਟ ਦੇ ਕਰੀਬ ਹੋ ਗਈ।
ਕਿਹੜੇ ਸਾਰੇ ਬੂਥਾਂ ਤੇ ਹੋ ਗਈ?
ਹਾਂ ਜੀ, ਸਾਰੇ ਬੂਥਾਂ ਦਾ।
ਓਕੇ।
ਪੰਜਾਹ ਪਰਸੈਂਟ ਬਹੁਤ ਆ ਯਾਰ, ਮੈਂ ਤਾਂ ਹੈਰਾਨ ਹਾਂ।
ਹਾਂਜੀ, ਕਿੱਦਾਂ ਦੀ VOTING ਚੱਲ ਰਹੀ ਹੈ ਜੀ ਇੱਥੇ? ਸ਼ਾਂਤੀ ਹੈ ਜੀ, ਕੋਈ ਮਾਹੌਲ 'ਚ ਗੜਬੜੀ ਜੀ? ਜਥੇਦਾਰ ਸਾਹਿਬ ਖੜੇ ਨੇ, ਨਾਲ ਗੱਲ ਕਰਾਂਗੇ। ਹਾਂਜੀ ਜਥੇਦਾਰ ਸਾਹਿਬ ਜੀ, ਕਿੱਦਾਂ ਦਾ ਚੱਲ ਰਿਹਾ ਜੀ ਵੋਟਾਂ ਦਾ ਕੰਮ?
ਮਾਹੌਲ ਆ ਜੀ, ਬਹੁਤ ਵਧੀਆ ਮਾਹੌਲ ਹੈ।
ਕੋਈ ਗੜਬੜੀ ਤਾਂ ਨਹੀਂ ਹੋਈ ਜੀ?
ਕੋਈ ਅਜੇ ਤੱਕ ਗੜਬੜੀ ਨਹੀਂ ਹੋਈ, ਅੱਗੇ ਹੋ ਜੇ ਪਤਾ ਨਹੀਂ।
ਪ੍ਰਸ਼ਾਸਨ ਸਹੀ ਕਰ ਰਿਹਾ ਜੀ ਡਿਊਟੀ?
ਪ੍ਰਸ਼ਾਸਨ ਅਜੇ ਠੀਕ ਕਰ ਰਿਹਾ ਜੀ।
ਠੀਕ ਹੈ ਜੀ, ਓਕੇ ਜੀ।
ਇਹ ਅਮਨ ਅਮਨ
ਠੀਕ ਹੈ ਜੀ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਪ੍ਰਸ਼ਾਸਨ ਵੱਲੋਂ ਪੂਰੀ ਸਖਤਾਈ ਕੀਤੀ ਜਾ ਰਹੀ ਹੈ। ਦੇਖੋ, ਬਾਹਰਲੇ ਜੋ ਬੰਦੇ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਇਸ ਟਾਈਮ। ਇੱਥੇ ਤੁਸੀਂ ਦੇਖ ਰਹੇ ਹੋ ਘੱਗੇ ਤੋਂ ਲਾਈਵ ਤਸਵੀਰਾਂ, ਬਾਹਰੋਂ ਆਏ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਪੁਲਿਸ ਵੱਲੋਂ।
ਹੈ ਉਰੇ ਉਰੇ ਕਿਵੇਂ ਅੱਜ ਕੀ ਗੱਲਬਾਤ ਹੋਈ ਸੀ ਅੱਜ?
ਹਾਂਜੀ, ਤੁਸੀਂ ਕਿੱਥੋਂ?
ਮੈਂ ਤਾਂ ਉਰੀ ਦੇ ਪੜ੍ਹਦੇ ਹਾਂ ਇੱਥੇ ਜੀ।
ਨਹੀਂ, ਇੱਥੇ ਅੱਜ ਕਿਵੇਂ ਆਏ? ਸਕੂਲ ਤਾਂ ਬੰਦ ਹੈ।
ਆਦੇ ਮੁੰਡੇ ਨਾਲ ਆਈ ਪੇਪਰ ਦੇਣ ਆਏ ਸੀ ਜੀ। ਡੇਟ ਸ਼ੀਟ ਪਈ ਆ, ਡੇਟ ਸ਼ੀਟ ਦਿਖਾ ਦਾਂ।
ਅੱਛਾ। ਅੱਛਾ ਅੱਛਾ।
ਕੀ ਗੱਲਬਾਤ ਹੋਈ? ਤੁਸੀਂ ਕਿਉਂ ਇੱਥੇ ਅੱਜ ਇਲੈਕਸ਼ਨਾਂ ਦੇ ਵਿੱਚ ਕਿਸ ਤਰ੍ਹਾਂ ਦੀ ਕੋਈ ਹੁੱਲੜਬਾਜ਼ੀ ਵਗੈਰਾ ਕਰਦੇ ਸੀ?
ਕੁਛ ਵੀ ਨਹੀਂ ਕਰੀ, ਪੁੱਛ ਵਜੇ ਕਰੀ ਜਾਈਏ।
ਅਫਸਰਾਂ ਨੇ ਤੁਹਾਨੂੰ ਕਿਉਂ ਇਹ- ਇਹ ਲਿਜਾਣ?
ਆਪ ਨਹੀਂ ਪਤਾ ਕਰਦੇ ਕਰਾਂਗੇ ਤਾਂ ਤੁਰੇ ਜਾ ਰਹੇ ਸੀ।
ਠੀਕ ਹੈ ਬਾਈ।
ਤੁਸੀਂ ਕੀ ਪ੍ਰਚਾਰ ਕਰਨ ਆਏ ਹੋ?
ਅਸੀਂ ਕੁਛ ਵੀ ਨਹੀਂ ਕਰਿਆ ਜੀ, ਤਾਂ ਤੁਰੇ ਆ ਰਹੇ, ਸਾਨੂੰ ਤਾਂ ਪਤਾ ਵੀ ਨਹੀਂ।
ਦੇਖ ਸਕਦੇ ਹੋ ਆਮ ਆਦਮੀ ਪਾਰਟੀ ਦੇ ਗੁੰਡੇ ਆ ਜਿਹੜੇ ਉਹ ਬਦਮਾਸ਼ੀ ਕਰ ਰਹੇ ਆ ਇਸ ਟਾਈਮ ਪੁਲਿਸ ਦੇ ਨਾਲ ਵੀ, ਪੁਲਿਸ ਦੇ ਨਾਲ ਵੀ ਤੂੰ ਤੂੰ ਮੈਂ ਮੈਂ, ਤੁਸੀਂ ਦੇਖ ਸਕਦੇ ਹੋ। ਚਾਰ ਪੰਜ ਮੁੰਡੇ ਹੋਰ ਵੀ ਗ੍ਰਿਫਤਾਰ ਕੀਤੇ ਆ। ਦੇਖ ਸਕਦੇ ਹੋ ਤੁਸੀਂ, ਜਿਹੜਾ ਵੀ ਬਾਹਰੋਂ ਬੰਦਾ ਕੋਈ ਚਮਕਦਾ ਹੈ, ਉਹਨੂੰ ਤੁਰੰਤ ਪੁਲਿਸ ਪੁਲਿਸ ਵੱਲੋਂ ਅਰੈਸਟ ਕੀਤਾ ਜਾਂਦਾ ਹੈ। ਗੱਲ ਕਰਾਂਗੇ ਜੀ ਇੱਥੇ ਆਪਣੇ ਕੁਲਵੰਤ ਸਿੰਘ ਜੀ ਮੁਨਸ਼ੀ ਜੀ ਨੇ, ਹੈੱਡ ਮੁਨਸ਼ੀ। ਹਾਂਜੀ ਸਰ, ਕਈ ਬੰਦੇ ਗ੍ਰਿਫਤਾਰ ਕੀਤੇ ਨੇ ਸਰ, ਇਹ ਕੀ ਕਾਰਨ ਕਰਕੇ ਕੀਤੇ ਨੇ?
ਹਾਂਜੀ, ਤੁਸੀਂ ਕੀ ਕਾਰਨ ਕਰਕੇ ਮੁੰਡੇ ਗ੍ਰਿਫਤਾਰ ਕੀਤੇ ਜਾ ਰਹੇ ਨੇ ਜੀ?
ਇਹ ਬਾਹਰ ਦੇ ਬੰਦੇ ਸੀ ਜੀ, ਤਾਂ ਕਰਕੇ ਫਿਰ ਬੁਲਾ ਕੇ।
ਬਾਹਰੋਂ ਆਏ ਹੋਏ ਨੇ ਜੀ?
ਬਾਹਰੋਂ ਆਏ ਹੋਏ ਸੀ।
ਅੱਛਾ ਜੀ, ਕੋਈ ਮਤਲਬ ਇੰਪ੍ਰੈਸ਼ਰ ਕਰਨ ਲਈ ਆਏ ਨੇ ਇੱਥੇ ਬੂਥ ਨੂੰ?
ਨਹੀਂ, ਵੈਸੇ ਬੈਠੇ ਸੀ ਉੱਥੇ।
ਅੱਛਾ, ਅੱਛਾ।
ਸ਼ਿਕਾਇਤ ਸੀ ਵੀ ਇਹਨਾਂ ਨੂੰ ਇੱਥੋਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਹੁਣ ਤੱਕ ਕਿੰਨੇ ਮੁੰਡੇ ਗ੍ਰਿਫਤਾਰ ਕੀਤੇ ਗਏ ਨੇ ਜੀ?
ਆਹ ਦੋ ਤਿੰਨ ਨੇ ਜੀ।
ਦੋ ਤਿੰਨ ਨੇ ਜੀ, ਠੀਕ ਹੈ ਜੀ।